ਅੱਜ ਹੁਣ Sanghu border ਨੂੰ ਜਾ ਰਹੇ ਆ। ਥੋੜੇ ਚਿਰ ਤੱਕ Sanghu border ਦੇ ਸਭ ਬੈਰੀਅਰ ਪੁੱਟੇ ਜਾਣਗੇ। ਜੋ ਸੀਮਿੰਟ ਦੀਆਂ ਲਾਈਆਂ ਹੋਈਆਂ ਬੁਰਜੀਆਂ ਸਭ ਟਰੈਕਟਰਾਂ ਦੇ ਨਾਲ ਖੇਰੂ ਖੇਰੂ ਕੀਤੀਆਂ ਜਾਣਗੀਆਂ। ਉਹਦੀ ਖੁਸ਼- ਖੁਸ਼ੀ ਵਿੱਚ ਸਾਡੇ ਬਜ਼ੁਰਗ ਭੰਗੜਾ ਪਾ ਕੇ ਪ੍ਰਦਰਸ਼ਨ ਕਰ ਰਹੇ ਆ ਕਿ ਮੋਦੀ ਭੱਜ ਲਾ ਜਿੱਥੇ ਭੱਜਿਆ ਜਾਂਦਾ ਈ ਉਹ। ਜਿੰਨੇ ਮਰਜ਼ੀ ਬੈਰੀਅਰ ਲਾ ਲਓ, ਆਪਾਂ ਬੈਰੀਅਰ ਤੋੜ ਕੇ ਹੀ ਜਾਵਾਂਗੇ, ਜੋ ਮਰਜ਼ੀ ਕਰ ਲਓ।
ਇਹ ਜ਼ਮਾਨਾ ਬੁੱਢੇ ਭੰਗੜਾ ਪਾਉਂਦੇ ਹੀ ਅੱਜ ਪੈਣ ਡਿਆ ਹੀ ਅੱਜ ਫਿਰ। ਆਹੋ, ਇਹ ਮੈਂ ਮੋਦੀ ਨੂੰ ਲਲਕਾਰਦੇ ਆ ਮੋਦੀ ਨੂੰ।
ਬਾਪੂ, ਕਿਤੇ ਵਿਆਹ ਚੱਲੇ ਹੋ?
ਉਹ ਮੋਦੀ ਦੀ ਕੁੜੀ ਵਿਆਹੁਣ ਚੱਲੇ ਆ। Sanghu border ਪੁੱਟਣਾ ਆ, ਉਹਦੀ ਖੁਸ਼ੀ ਦੇ ਵਿੱਚ ਸਾਡੇ ਬਜ਼ੁਰਗ ਨੱਚ ਰਹੇ ਆ। ਮੋਦੀ ਦੇ ਲਾਏ ਹੋਏ ਬੈਰੀਅਰ ਪੁੱਟਣੇ ਆ।
ਬੈਠ ਕੇ ਮਾਰੋ, ਬੈਠ ਕੇ ਮਾਰੋ।
ਇੱਕ, ਦੋ, ਤਿੰਨ,
ਕਰ ਬਣਿਆ ਜੀ ਓਏ ਹੀਰਿਆ। ਜੀ ਓਏ।
ਚਾਰ।
ਗੰਡੇ ਦੇ ਮੁੰਡੇ ਦੇ।
ਬਾਪੂ, ਤਿਆਰੀ ਕਰ ਲਈ ਫਿਰ?
ਪੂਰੀ ਤਿਆਰੀ।
ਆਹ ਵਧੀਆ।
ਆਹ ਵਧੀਆ ਗੱਲ ਓਏ। ਖੱਟ ਗਿਆ ਇਹ, ਖੱਟ ਗਿਆ ਸਭ।
ਅਸੀਂ ਤਾਂ ਵੇਖਣ ਤੇ ਆਰਡਰ ਮਿਲੇ ਸਹੀ ਇੱਕ ਵਾਰ ਸਾਨੂੰ। ਹਾਂਜੀ, ਸਾਨੂੰ ਤੇ ਇੱਥੇ
ਉਹ ਕਹਿੰਦੇ ਕਈ ਕਈ ਫੁੱਟ ਉੱਚੀ ਦੀਵਾਰ ਆ।
ਇਹ ਮਾਰ ਕੇ ਟੱਪ ਜਾਣਾ ਉਹਨਾਂ ਨੇ।
ਵੇਖੋ ਘੰਟੇ ਹੀ ਕਿੱਦਾਂ ਟਪਾਉਂਦੀ ਆ।
ਸਾਡੇ ਵਾਸਤੇ ਤੇ ਨਿੱਕੀ ਜਿਹੀ ਜੰਮਣ ਡਈ ਆ, ਸਾਡੇ ਵਾਸਤੇ ਨਿੱਕੀ ਜਿਹੀ ਦੀਵਾਰ ਜਿਹੜੀ ਸਾਨੂੰ ਸਾਡੇ ਗਾੜੀ ਕੋਈ ਦੀਵਾਰ
ਸਾਰੇ ਮਰ ਨਹੀਂ ਆਏ।